ਸਤਿ ਸ੍ਰੀ ਅਕਾਲ ਜੀ। ਇੱਕ ਸਾਡੇ ਸਬ ਡਿਵੀਜ਼ਨ ਫੂਲ ਦੇ ਵਿੱਚ ਇੱਕ ਪਿੰਡ ਦੇ ਵਿੱਚ ਅਹ, ਕਿਸੇ ਦੇ ਘਰੇ ਅਹ, ਜਿਹੜੇ ਉਹਨਾਂ ਦੇ ਬੰਦਾ ਕੋਈ ਕੰਮ ਕਰਦਾ ਸੀਗਾ, ਉਹਨੂੰ ਇੱਕ ਬੰਦਾ ਚਿੱਠੀ ਫੜਾ ਕੇ ਚਲਾ ਗਿਆ ਸੀ ਕੁਝ ਦਿਨ ਪਹਿਲਾਂ। ਉਸ ਚਿੱਠੀ ਦੇ ਵਿੱਚ ਉਹਨਾਂ ਨੇ ਅਹ, ਜਿੱਦਾਂ ਕਿਸੇ ਉਹ ਪ੍ਰੋ ਖਾਲਿਸਤਾਨ ਜਿਹੜੇ ਕੋਈ ਆਰਗੇਨਾਈਜੇਸ਼ਨ ਹੁੰਦੀ ਹੈ, ਉਹਦੇ ਬਿਹਾਫ ਤੇ ਇਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਸੀਗੀ। ਛੇ ਲੱਖ ਰੁਪਏ ਦੀ ਇਸ ਚਿੱਠੀ ਦੇ ਵਿੱਚ ਮੰਗ ਕੀਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕਰਦੇ ਉਹਦੇ ਵਿੱਚ ਪਰਚਾ ਦਰਜ ਕਰ ਲਿਆ ਸੀਗਾ। ਅ, ਇਸ ਮੰਗ ਤੋਂ ਬਾਅਦ ਵੀ ਉਹਨਾਂ ਨੇ ਅ, ਫੋਨ ਦੇ ਰਾਹੀਂ ਵੀ ਬਾਅਦ ਚ ਇਸ ਤਰੀਕੇ ਦੀ ਫਿਰੌਤੀ ਦੀ ਮੰਗ ਕਰਨੀ ਸ਼ੁਰੂ ਕਰਤੀ, ਤਾਂ ਫਿਰ ਸਾਡੇ ਐਸਪੀਡੀ, ਡੀਐਸਪੀਡੀ, ਸੀਆਈਡੀ ਦੀ ਟੀਮ, ਸੀਆਈਏ ਦੀ ਟੀਮ, ਸਬ ਡਿਵੀਜ਼ਨ ਵਾਲੇ ਆਫੀਸਰਸ ਤੇ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇਸ ਬੰਦੇ ਨੂੰ ਨੈਬ ਕਰ ਲਿਆ। ਤੇ ਗੁੱਥੀ ਜਦੋਂ ਸੁਲਝੀ ਤਾਂ ਪਤਾ ਲੱਗਿਆ ਕਿ ਇਹ ਜਿਹੜਾ ਬੰਦਾ ਇੱਕ ਫੜਿਆ ਗਿਆ ਹੈ, ਕਰਮ ਸਿੰਘ ਉਰਫ ਨਿੱਕਾ, ਇਹ ਟਿਪਾਲੀ ਪਿੰਡ ਦਾ ਰਹਿਣ ਵਾਲਾ ਹੈਗਾ, ਜਿਹਦੀ ਉਮਰ ਉਨੱਤੀ ਸਾਲ ਹੈਗੀ। ਇਹ ਤੇ ਪਹਿਲੇ ਕੋਈ ਮੁਕੱਦਮਾ ਦਰਜ ਨਹੀਂ ਹੈ। ਇਹ ਇਹਨਾਂ ਦੇ ਘਰੇ ਹੀ ਕੰਮ ਕਰਦਾ ਸੀਗਾ ਤੇ ਨਾਲ ਇੱਕ ਦੋ ਬੰਦੇ ਜਿਹੜੇ ਇਹਨਾਂ ਦੇ ਘਰੇ ਕੋਈ ਹੋਰ ਕੰਮ ਕਰਨ ਆਏ ਸੀਗੇ, ਕਿਉਂਕਿ ਇਹਨਾਂ ਨੂੰ ਇਸ ਇਸ ਪਰਿਵਾਰ ਦੇ ਘਰ ਦਾ ਭੇਤ ਪਤਾ ਸੀਗਾ, ਉਹਨਾਂ ਦੇ ਕੋਲ ਜੇ ਕੋਈ ਪੈਸੇ ਪੂਸੇ ਸੀਗੇ ਉਹਦੇ ਬਾਰੇ ਜਾਣਕਾਰੀ ਸੀਗੀ, ਤਾਂ ਇਸ ਲਈ ਇਹਨੇ ਪਲੈਨਿੰਗ ਕਰਕੇ ਦੋ ਤਿੰਨ ਬੰਦਿਆਂ ਨੇ ਇਸ ਤਰੀਕੇ ਦੀ ਫਿਰੌਤੀ ਦੀ ਮੰਗ ਕੀਤੀ। ਤਾਂ ਇਹ ਮੇਨ ਜਿਹੜਾ ਇਹਦੇ ਵਿੱਚ ਕਨਸਪੀਰੇਟਰ ਸੀਗਾ, ਉਹ ਅਸੀਂ ਰਾਉਂਡ ਅਪ ਕਰ ਲਿਆ। ਬਾਕੀ ਜਿਹੜੇ ਦੋ ਬੰਦੇ ਰਹਿੰਦੇ, ਉਹ ਵੀ ਜਲਦੀ ਫੜੇ ਜਾਣਗੇ ਜੀ।
ਸਰ, ਇਸ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਦੋ ਬੰਦਿਆਂ ਦੀ ਇਨਵੋਲਵਮੈਂਟ ਹੈ, ਇਹਨਾਂ ਚੋਂ ਕੋਈ ਅਪਰਾਧੀ ਪਿਛੋਕੜ ਵੀ ਹੈ ਤਿੰਨਾਂ ਦੇ ਵਿੱਚ?
ਜਿਹੜਾ ਬੰਦਾ ਫੜਿਆ, ਇਹਦਾ ਤੇ ਹਲੇ ਤੱਕ ਕੋਈ ਸਾਹਮਣੇ ਨਹੀਂ ਆਇਆ, ਕੋਈ ਪਿੱਛੋਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਬਾਕੀ ਦੋ ਜਦੋਂ ਫੜੇ ਜਾਣਗੇ, ਉਹਨਾਂ ਦਾ ਵੀ ਅਸੀਂ ਦੱਸ ਦਾਂਗੇ ਕੀ।
ਤੁਸੀਂ ਘਰ 'ਚ ਕੰਮ ਕਰਨ ਦੀ ਗੱਲ ਆਖੀ ਹੈ, ਕਿਸ ਤਰ੍ਹਾਂ ਦਾ ਕੰਮ ਕਰਦੇ? ਇੱਕ ਤਾਂ ਸੀਰੀ ਜਿਸ ਤਰ੍ਹਾਂ ਦੇਖਿਆ ਗਿਆ।
ਹਾਂ, ਇਹ ਤਾਂ ਇਹਨਾਂ ਦੇ ਪੱਕਾ ਹੀ ਕੰਮ ਕਰਦਾ ਸੀ ਇਸ ਤਰੀਕੇ।
ਅੱਛਾ।
ਜੀ, ਬਾਕੀ ਜਿਹੜੇ ਦੋ ਬੰਦੇ ਦੇ ਕਹੇ ਮੁਤਾਬਿਕ ਜਿਹੜੀ ਹੁਣ ਤੱਕ ਗੱਲ ਆਈ ਹੈ ਕਿ ਉਹ ਕੋਈ ਪੀਓਪੀ ਵਗੈਰਾ ਦਾ ਇਹਨਾਂ ਦੇ ਘਰੇ ਕੰਮ ਕੀਤਾ ਸੀਗਾ, ਬਟ that ਜਿਹੜਾ ਇੱਕ ਵਾਰੀ ਅਸੀਂ ਜਦੋਂ ਸਾਡੇ ਆ ਜਾਣਗੇ ਕਾਬੂ 'ਚ, ਫਿਰ ਅਸੀਂ ਬਾਅਦ ਚ ਦੱਸਾਂਗੇ ਕਿ ਸੱਚਾਈ ਕੀ।
ਸਰ, ਕਿੰਨੇ ਟਾਈਮ ਤੋਂ ਕਰ ਰਹੇ ਹੋ?
ਇਹ ਇਹਨਾਂ ਦੇ ਘਰ ਤਾਂ ਕਾਫੀ ਸਾਲਾਂ ਤੋਂ ਕੰਮ ਕਰ ਰਿਹਾ ਸੀਗਾ, ਪਰ ਇਹ ਸਕੀਮ ਜਿਹੜੀ ਹੈਗੀ ਇਹਨੇ ਪਿੱਛੇ ਰੀਸੈਂਟਲੀ ਬਣਾਈ ਹੈ। ਹੋ ਸਕਦਾ ਹੈ ਜਿਹੜੇ ਦੂਜੇ ਬੰਦੇ ਆਏ ਸੀਗੇ, ਉਹਨਾਂ ਦੇ ਪ੍ਰਭਾਵ ਦੇ ਵਿੱਚ ਆ ਕੇ ਇਸ ਤਰੀਕੇ ਦਾ ਕੰਮ ਕੀਤਾ।
ਛੇ ਲੱਖ
ਤੱਕ ਪੁੱਛਗਿੱਛ ਦੇ ਵਿੱਚ ਕੁਝ ਆਇਆ ਕਿ ਕਿਉਂ ਇਹਨੇ ਇਹ ਕੀਤਾ?
ਪੈਸੇ ਦੇ ਲਾਲਚ 'ਚ ਕੀਤਾ ਜੀ।
ਛੇ ਲੱਖ ਰੁਪਏ ਮੰਗਿਆ ਗਿਆ ਦੋਨੇ ਵਾਰ, ਜਿਸ ਤਰ੍ਹਾਂ ਚਿੱਠੀ ਦੀ ਗੱਲ ਆਈ ਜਾਂ ਫੋਨ ਕਾਲ ਦੀ?
ਉਹ ਬਾਅਦ ਚ ਜਿਹੜੀ ਡਿਟੇਲ ਅਸੀਂ ਦੱਸਾਂਗੇ, ਲੇਕਿਨ ਪ੍ਰਾਈਮਾ ਫੇਸਾਈ ਜਿਹੜੀ ਗੱਲ ਸਾਹਮਣੇ ਆਈ ਕਿ ਬਾਅਦ ਚ ਉਹ ਆਪਣੀ ਡਿਮਾਂਡ ਘਟਾਉਂਦਾ ਵੀ ਗਿਆ ਕਿ ਛੇ ਲੱਖ ਨਹੀਂ ਤਾਂ ਮੈਨੂੰ ਪੰਜ ਦੇ ਦਿਓ, ਪੰਜ ਨਹੀਂ ਤਾਂ ਚਾਰ ਦੇ ਦਿਓ। ਇਸ ਤਰੀਕੇ ਦੀ ਵੀ ਇਹਦੇ ਵਿੱਚ ਗੱਲ ਸਾਹਮਣੇ ਆਈ।
ਸਰ, ਕੰਮ ਕੀ ਕਰਦੇ ਸੀ ਜਿਸ ਤੋਂ ਪੈਸੇ ਮੰਗੇ ਆ?
ਉਹ ਸੀਰੀ ਦਾ ਜਿਹੜਾ ਬੰਦਾ ਜ਼ਿਮੀਂਦਾਰ ਪਰਿਵਾਰ ਹੈ ਜੀ।
ਜਿਸ ਤੋਂ ਪੈਸੇ ਮੰਗੇ? ਬਿਜ਼ਨਸਮੈਨ ਤਾਂ?
ਨਹੀਂ, ਬਿਜ਼ਨਸ ਫੈਮਿਲੀ ਵਾਲੀ ਗੱਲ ਹੁਣ ਤੱਕ ਨਹੀਂ ਸਾਹਮਣੇ ਆਈ। ਅਹ ਜਿਹੜੇ ਇਹ ਵਿਲੇਜ ਦੇ ਵਿੱਚ ਹੀ ਜ਼ਿਮੀਂਦਾਰ ਪਰਿਵਾਰ ਹੈਗੇ ਜਿਹਨਾਂ ਦੀ ਖੇਤੀਬਾੜੀ ਹੈ।
ਨਹੀਂ, ਇੱਥੇ ਪਰਿਵਾਰ।
ਰਹਿੰਦਾ ਸੀ?
ਹਾਂਜੀ, ਪਰਿਵਾਰ ਉੱਥੇ ਰਹਿੰਦਾ ਸੀ।
ਪੁਲਿਸ ਨੇ ਕਿਸ ਸ਼ੱਕ ਦੇ ਆਧਾਰ ਦੇ ਉੱਤੇ ਕੰਮ ਚੱਲਿਆ?
ਅਹ ਇਹਨਾਂ ਨੇ ਇਹਨਾਂ ਦੇ ਕੋਲ ਕੁਝ ਟੈਕਨੀਕਲ ਇਨਪੁਟ ਸੀਗੇ, ਤਾਂ ਟੈਕਨੀਕਲ ਐਵੀਡੈਂਸ ਦੇ ਬੇਸਿਸ ਤੇ ਇਹਨਾਂ ਨੇ ਗਾਂਹ ਟੀਮਾਂ ਨੇ ਕੰਮ ਕਰਕੇ ਥੋੜੀ ਹਿਊਮਨ ਇੰਟੈਲੀਜੈਂਸ ਵੀ ਯੂਜ਼ ਕੀਤੀ, ਤਾਂ ਫਿਰ ਇਹਨੂੰ ਕਰੈਕ ਕੀਤਾ।
ਜਿਹੜੀ ਚਿੱਠੀ ਲਿਖੀ ਗਈ ਸੀ, ਉਹਦਾ ਜਿਹੜਾ ਅਹ, ਆਪਾਂ ਮਜ਼ਮੂਨ ਦੀ ਗੱਲ ਕਰੀਏ, ਕੀ ਸੀਗਾ? ਵੀ ਕਿਸੇ ਆਰਗੇਨਾਈਜੇਸ਼ਨ ਦਾ ਨਾਮ ਲਿਖਿਆ ਸੀਗਾ, ਕਿਸ ਤਰ੍ਹਾਂ?
ਉਹ ਰੈਫਰੈਂਸ ਦਿੱਤੀ ਸੀਗੀ ਉਹਨਾਂ ਨੇ ਕਿ ਅਸੀਂ ਖਾਲਿਸਤਾਨੀ ਆਰਗੇਨਾਈਜੇਸ਼ਨ ਤੋਂ ਜੁੜੇ ਹੋਏ ਹੈਗੇ ਆ ਤੇ ਸਾਨੂੰ ਚੰਦੇ ਦੇ ਕਰਕੇ ਜਿਹੜੀ ਹੈਗੀ ਹੈ ਉਸ ਉਸ ਰੂਪ ਦੇ ਵਿੱਚ ਉਹਨਾਂ ਨੇ ਬੇਸਿਕਲੀ ਫਿਰੌਤੀ ਦੀ ਮੰਗ ਕੀਤੀ ਸੀ।
ਫੰਡ ਮੰਗਿਆ ਸੀਗਾ?
ਹਾਂ, ਬੇਸਿਕਲੀ ਉਹਨੂੰ ਫਿਰੌਤੀ ਹੀ ਕਿਹਾ ਜਾ ਸਕਦਾ ਹੈ ਕਿਉਂਕਿ ਉਹ ਧਮਕੀ ਦੇ ਕੇ ਮੰਗਿਆ ਗਿਆ ਸੀ।
ਤੇ ਉਹ ਜੀ ਮੈਂ ਤਾਂ ਗਿਆ ਕਿ ਨਹੀਂ?
ਕੋਈ ਰਿਲੇਸ਼ਨ ਲਿੰਕ ਹੋ
ਇਹ ਕੋਈ ਲਿੰਕ ਇਹਨਾਂ ਦਾ ਨਹੀਂ ਹੈ ਜੀ। ਇਹ ਤਾਂ ਬੇਸਿਕਲੀ ਇਹ ਤਾਂ ਬੇਸਿਕਲੀ ਸੀਗਾ ਤੇ ਇਹਨਾਂ ਦੇ ਘਰੇ ਕੰਮ ਕਰਨ ਵਾਲਾ ਬੰਦਾ ਹੀ ਸੀਗਾ, ਪਰ ਉਹਨੇ ਸਕੀਮ ਇਸ ਤਰੀਕੇ ਦੀ ਲਗਾਈ ਕਿ ਮੈਂ ਕੁਝ ਪੈਸੇ ਜਿਹੜੇ ਇਹਨਾਂ ਤੋਂ ਐਡਸ ਲਵਾਂ ਫਿਰੌਤੀ ਮੰਗ ਕੇ, ਲੇਕਿਨ ਉਹ ਸਾਡੀ ਟੀਮ ਨੇ ਜਿਹੜਾ ਟਾਈਮ ਉਹਨੂੰ ਕਰੈਕ ਕਰਕੇ ਇਸ ਨੂੰ ਵਿਫਲ ਕਰ
ਸਰ, ਇਹ ਰਹਿਣ ਵਾਲਾ ਕਿੱਥੋਂ ਦਾ ਹੈ?
ਇਹ ਟਿਪਾਲੀ ਪਿੰਡ ਦਾ ਹੀ ਹੈ ਜੀ, ਇਹ ਫੂਲ ਸਬ ਡਿਵੀਜ਼ਨ ਦੇ ਵਿੱਚ।
Thank you. ਕੋਈ ਪਹਿਲਾਂ ਵੀ ਇਹਨਾਂ ਨੇ ਕਿਸੇ ਤੋਂ ਅੱਜ ਤੱਕ ਮੰਗੀ ਜਾਂ ਕੋਈ ਇਹਨਾਂ ਦੇ ਸਾਥੀਆਂ ਨੇ?
ਹੁਣ ਤੱਕ ਨਹੀਂ ਗੱਲ ਸਾਹਮਣੇ ਆਈ, ਹੁਣ ਤੱਕ ਤਾਂ ਨਹੀਂ, ਬਟ ਉਹ ਸਾਡੀ ਜਿਹੜੀ ਹੁਣ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਉਹਦੇ ਵਿੱਚ ਸਾਹਮਣੇ ਆਏਗੀ ਤਾਂ ਅਸੀਂ ਜ਼ਰੂਰ ਦੱਸਾਂਗੇ।
ਠੀਕ ਹੈ।